ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਅੱਜ ਸ਼ਹਿਰ ਗਏ ਸਾਂ ਤੇ ਉੱਥੇ ਭਤੀਜੇ ਦੀ ਦੁਕਾਨ ਦੇ ਉੱਤੇ, ਉਹਦੇ ਕੋਲ ਸੱਗੀ ਕੰਪਿਊਟਰ ਹੈ, ਸੱਗੀ ਕੰਪਿਊਟਰ ਹੁਸ਼ਿਆਰਪੁਰ, ਤੇ ਉਹ ਦੁਕਾਨ 'ਤੇ ਬੈਠੇ ਸਾਂ ਤੇ ਇੱਕ ਸਿੰਘ ਆਇਆ ਤੇ ਕੈਂਚੀ ਕੱਟ ਦਾੜ੍ਹੀ ਕੀਤੀ ਹੋਈ ਸੀ, ਦੇ ਸਿਰ 'ਤੇ ਦਸਤਾਰ ਸੀ ਤੇ ਕਾਫੀ ਵਿਚਾਰਾਂ ਚੱਲਦੀਆਂ ਸੀ ਉੱਥੇ। ਗੱਲਾਂ ਬਾਤਾਂ ਕਰਦਿਆਂ ਤੇ ਆਖਣ ਲੱਗਾ, ਜੀ ਸ਼ਰਾਬ ਬਾਰੇ ਵੀ ਕੁਛ, ਪੀਣ ਜਾਂ ਨਾ ਪੀਣ ਬਾਰੇ ਮਹਾਰਾਜ ਨੇ ਕੁਛ ਲਿਖਿਆ ਹੋਇਆ? ਮੈਂ ਕਿਹਾ ਜੀ ਬਿਲਕੁਲ, ਕੋਈ ਐਸੀ ਗੱਲ ਨਹੀਂ ਹੈ, ਕੋਈ ਸਮਾਜਿਕ, ਕੋਈ ਪਰਿਵਾਰਕ, ਕੋਈ ਸੰਸਾਰਕ, ਕੋਈ ਵੀ ਐਸੀ ਗੱਲ ਜਾਂ ਕੋਈ ਐਸਾ ਮੁੱਦਾ ਨਹੀਂ ਹੈ ਜੋ ਮਹਾਰਾਜ ਜੀਆਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਛੋਹਿਆ ਹੋਵੇ। ਮਹਾਰਾਜ ਹਰ ਗੱਲ ਦਾ ਉੱਤਰ ਦਿੰਦੇ ਨੇ, ਹਰ ਸਵਾਲ ਦਾ ਉੱਤਰ ਦਿੰਦੇ ਨੇ, ਪਰ ਮਸਲਾ ਉਸ ਵੇਲੇ ਖੜ੍ਹਾ ਹੁੰਦਾ ਜਿਸ ਵੇਲੇ ਅਸੀਂ ਕੁਆਚਨ ਮਹਾਰਾਜ ਨੂੰ ਪੁੱਟ ਹੀ ਨਹੀਂ ਕਰਦੇ। ਅਸੀਂ ਕੁਆਚਨ ਮਹਾਰਾਜ ਅੱਗੇ ਕਰਦੇ ਹੀ ਨਹੀਂ। ਕੁਆਚਨ ਕਰਨ ਤੋਂ ਮਤਲਬ ਵੀ ਅਸੀਂ ਬਾਣੀ ਨੂੰ ਪੜ੍ਹਨਾ ਸ਼ੁਰੂ ਕਰੀਏ, ਆਪ ਵਿਚਾਰੀਏ, ਤਾਂ ਸਾਡੇ ਮਨ ਦੇ ਵਿੱਚ ਜਿੰਨੇ ਕੁਆਚਨ ਹੋਣਗੇ ਗੁਰੂ ਸਾਹਿਬ ਸਾਰੇ ਨਿਤਾਰਾ ਕਰ ਦੇਣਗੇ, ਕਿਉਂਕਿ ਮਨੁੱਖ ਦੇ ਸਾਰਿਆਂ ਅੰਗਾਂ ਦੇ ਵਿੱਚੋਂ ਸਿਰਫ ਇੱਕ ਅੰਗ ਜਿਹੜਾ ਉਹ ਜ਼ਬਾਨ ਬੋਲਦੀ ਆ, ਪਰ ਮਹਾਰਾਜ ਦੇ ਚੌਦਾਂ ਸੌ ਤੀਹ ਅੰਗ ਨੇ ਨਾ, ਸਾਰੇ ਦੇ ਸਾਰੇ ਬੋਲਦੇ ਨੇ। ਜਿਹੜੇ ਮਰਜ਼ੀ ਅੰਗ ਤੋਂ ਮਹਾਰਾਜ ਨੂੰ ਕੋਈ ਸਵਾਲ ਕਰ ਲਓ, ਜਿਹੜਾ ਮਰਜ਼ੀ ਅੰਗ ਖੋਲ੍ਹੋ, ਉਸੇ ਤੋਂ ਤੁਹਾਨੂੰ ਉਹਦਾ ਉੱਤਰ ਦੇਣਗੇ, ਉਸੇ ਤੋਂ ਜਵਾਬ ਦੇਣਗੇ। ਹਰ ਅੰਗ ਬੋਲਦਾ ਮਹਾਰਾਜ ਦਾ, ਸਾਡਾ ਸਿਰਫ ਇੱਕ ਅੰਗ ਬੋਲਦਾ। ਤੇ ਮੈਂ ਉਹਨਾਂ ਨੂੰ ਆਖਿਆ, ਮਹਾਰਾਜ ਨੇ ਬਾਣੀ ਵਿੱਚ ਲਿਖਿਆ ਹੋਇਆ, ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ, ਐਸਾ ਝੂਠਾ ਮਦ ਮੂਲ ਨਾ ਪੀਚੀ, ਜੇ ਕਾ ਪਾਰ ਵਸਾਏ। ਜਿਤ ਪੀਤੈ ਖਸਮ ਵਿਸਰੈ, ਦਰਗਹਿ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਚੀ, ਜੇ ਕਾ ਪਾਰ ਵਸਾਏ। ਮਹਾਰਾਜ ਕਹਿੰਦੇ ਭਾਈ ਐਸਾ ਨਸ਼ਾ, ਐਸੀ ਖੋਟੀ ਮੱਤ ਦੀ ਜਿਹੜੀ ਖੋਟੀ ਸ਼ਰਾਬ ਹੈ ਨਾ, ਜਿਹੜਾ ਐਸਾ ਨਸ਼ਾ ਘਟੀਆ, ਜਿਤ ਪੀਤੇ ਮਤ ਦੂਰ ਹੋਏ। ਸ਼ਰਾਬ ਸ਼ਰਾਬ ਦਾ ਮਤਲਬ ਦੋ ਅੱਖਰਾਂ ਦੇ ਜੋੜ ਤੋਂ ਬਣਿਆ ਹੋਇਆ, ਉਰਦੂ ਦੇ ਅੱਖਰ ਦੋ। ਸ਼ਰ ਮਤਲਬ ਹੁੰਦਾ ਸ਼ਰਾਰਤ, ਆਬ ਮਤਲਬ ਹੁੰਦਾ ਪਾਣੀ। ਜਿਵੇਂ ਪੰਜ ਆਬ, ਪੰਜਾਬ ਦੇ ਵਿੱਚ ਪੰਜ ਪਾਣੀਆਂ ਦੀ ਧਰਤੀ ਆ, ਪੰਜ ਦਰਿਆ ਵਗਦੇ ਸਨ, ਇਸ ਕਰਕੇ ਇਹਨੂੰ ਪੰਜ ਆਬ ਕਿਹਾ ਜਾਂਦਾ। ਆਬ ਮਤਲਬ ਪਾਣੀ, ਪੰਜ ਮਤਲਬ ਪੰਜਾਂ ਪਾਣੀਆਂ ਦੀ ਧਰਤੀ, ਭਾਵ ਪੰਜ ਦਰਿਆਵਾਂ ਦੀ ਧਰਤੀ, ਪੰਜ ਆਬ। ਇਸੇ ਤਰ੍ਹਾਂ ਜਿਹੜਾ ਸ਼ਰ ਆਬ ਹੈ, ਸ਼ਰ ਮਤਲਬ ਸ਼ਰਾਰਤ, ਆਬ ਮਤਲਬ ਪਾਣੀ, ਭਾਵ ਕਿ ਸ਼ਰਾਰਤੀ ਪਾਣੀ। ਜਿਹੜਾ ਬੰਦਾ ਇਸ ਪਾਣੀ ਨੂੰ ਪੀ ਲੈਂਦਾ, ਜਿਹੜਾ ਸ਼ਰਾਬ ਨੂੰ ਪੀ ਲੈਂਦਾ, ਉਹ ਸ਼ਰਾਰਤਾਂ ਕਰਨ ਲੱਗ ਜਾਂਦਾ। ਇਹਦਾ ਮਤਲਬ ਉਹਦਾ ਨਾਮ ਹੈ ਸ਼ਰਾਬ, ਸ਼ਰਾਬ, ਸ਼ਰਾਰਤੀ ਪਾਣੀ। ਤੇ ਮਹਾਰਾਜ ਨੇ ਕਿਹਾ ਜਿਤ ਪੀਤੇ ਮਤ ਦੂਰ ਹੋਏ, ਜਿਹਦੇ ਪੀਣ ਦੇ ਨਾਲ ਮਨੁੱਖ ਦੇ ਅੰਦਰ ਜਿਹੜੀ ਮੱਤ ਹੁੰਦੀ, ਜਿਹੜੀ ਸਿਆਣਪ ਹੁੰਦੀ ਆ, ਜਿਹੜੀ ਸੋਝੀ ਆ ਨਾ, ਉਹ ਮਨੁੱਖ ਦੇ ਅੰਦਰੋਂ ਨਿਕਲ ਕੇ ਦੂਰ ਹੋਏ, ਭਾਵ ਬਾਹਰ ਖੜ੍ਹੀ ਹੋ ਜਾਂਦੀ ਆ। ਉਹ ਮਨੁੱਖ ਦੇ ਜਿਹੜੀ ਮਨੁੱਖ ਦੀ ਸ ਸੂਝ ਸ਼ਕਤੀ ਹੁੰਦੀ ਆ ਨਾ, ਦਿਮਾਗ ਜਿਹੜਾ, ਜਿਹੜੀ ਸੋਚਣ ਸ਼ਕਤੀ ਆ ਜਾਂ ਜਿਹੜੀ ਸਿਆਣਪ ਆ, ਉਹ ਨਿਕਲ ਕੇ ਜਿੱਲੇ ਸ਼ਰਾਬ ਅੰਦਰ ਜਾਂਦੀ ਆ ਤੇ ਉਹ ਨਿਕਲ ਕੇ ਬਾਹਰ ਖੜ੍ਹੀ ਹੋ ਜਾਂਦੀ ਆ। ਤੇ ਬਰਲ ਪਵੈ ਵਿੱਚ ਆਏ, ਬਰਲ ਨਾਮ ਪਾਗਲਪਨ ਦਾ ਆ। ਆਖਣ ਲੱਗੇ ਬਰਲ ਜਿਹੜਾ ਪਾਗਲਪਨ ਆ ਉਹ ਮਨੁੱਖ ਦੇ ਅੰਦਰ ਆ ਵੜਦਾ ਤੇ ਜਿਹੜੀ ਉਹਦੀ ਸੂਝ-ਬੂਝ, ਉਹਦੀ ਸਿਆਣਪ ਹੁੰਦੀ, ਉਹ ਉਹ ਬਾਹਰ ਨਿਕਲ ਕੇ ਖੜ੍ਹੀ ਹੋ ਜਾਂਦੀ, ਉਹ ਦੂਰ ਹੋ ਜਾਂਦੀ ਉਹ ਤੋਂ। ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਤਾਂ ਫਿਰ ਉਹਦਾ ਨਤੀਜਾ ਕੀ ਨਿਕਲਦਾ? ਆਪਣਾ ਪਰਾਇਆ ਨਾ ਪਛਾਣ ਆਈ। ਅਸੀਂ ਦੇਖਦੇ ਹਾਂ ਨਾ ਸ਼ਰਾਬੀਆਂ ਦਾ ਹਾਲ, ਉਹਨੂੰ ਕੱਖ ਨਹੀਂ ਪਤਾ ਲੱਗਦਾ ਜਿਹੜੇ ਨਸ਼ੇ 'ਚ ਹੁੰਦਾ, ਕੌਣ ਮੇਰਾ ਆਪਣਾ, ਕੌਣ ਮੇਰਾ ਪਰਾਇਆ, ਜਿਹਦੇ ਦੇਖਦਾ ਘਸੁੰਨ ਮੁੱਕੀ।
ਜਿਹੜੇ ਸ਼ਰਾਬ ਪੀ ਕੇ ਘਰਾਂ ਨੂੰ ਆਉਂਦੇ ਨੇ, ਉਹਨਾਂ ਦੇ ਘਰ ਨਰਕ ਤੋਂ ਵੀ ਬੱਤਰ ਹੁੰਦੇ ਨੇ। ਨਿਆਣੇ ਬੂਹਿਆਂ ਪਿੱਛੇ ਲੁਕ ਜਾਂਦੇ, ਜਨਾਨੀ ਥਰ ਥਰ ਕੰਬਦੀ ਆ ਵੀ ਹੁਣ ਪਤਾ ਨਹੀਂ ਡਾਂਗ ਹੱਥ 'ਚ ਆ ਜਾਊ, ਕੀ ਕਰੂਗਾ, ਘਸੁੰਨ ਫੇਰੂਗਾ, ਕਿੱਦਾਂ ਕਰੂਗਾ। ਮਾਂ ਬਾਪ ਨੂੰ ਵੀ ਕੁੱਟਦੇ ਆ, ਆਪਣੇ ਬੱਚਿਆਂ ਜਵਾਨ ਜਵਾਕਾਂ ਦੀ ਵੀ ਜ਼ਿੰਦਗੀ ਜਿਹੜੀ ਉਹ ਬਰਬਾਦ ਨਰਕ ਕੀਤੀ ਹੋਈ ਹੁੰਦੀ। ਘਰ ਦੇ ਵਿੱਚ ਖਾਣ ਨੂੰ ਹੋਵੇ ਨਾ ਹੋਵੇ, ਉਹ ਟੱਲੀ ਹੋ ਕੇ ਆਵੇਗਾ। ਕੁੱਤਾ ਮੂੰਹ ਚੱਟਦਾ ਹੋਵੇਗਾ, ਨਾਲੀ ਵਿੱਚ ਡਿੱਗਿਆ ਹੋਵੇਗਾ, ਜਿੱਥੋਂ ਦੀ ਲੋਕੀ ਛਿੱਟਾ ਪੈਣ ਤੋਂ ਵੀ ਜਿਹੜੇ ਪਾਣੀ ਤੋਂ ਡਰਦੇ ਆ, ਗਟਰ ਦਾ ਪਾਣੀ ਉਹਦੇ ਵਿੱਚ ਪਿਆ ਹੋਊ ਤੇ ਗੱਲ ਕਰਕੇ ਦੇਖੋ, ਗੱਲ ਮੋਹਰਿਓਂ ਐਂ ਕਰੇਗਾ ਜਿੱਦਾਂ ਨਾ ਅੰਮ੍ਰਿਤ ਦੇ ਕੁੰਡ ਵਿੱਚ ਪਿਆ ਹੋਵੇ। ਮਹਾਰਾਜ ਕਹਿੰਦੇ ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੈ, ਖਸਮੋਂ ਧੱਕੇ ਖਾਏ। ਉਸ ਪਰਮਾਤਮਾ ਦੇ ਦਰ ਤੋਂ ਵੀ ਉਹਨੂੰ ਧੱਕੇ ਪੈਂਦੇ ਨੇ। ਤੇ ਆਪਣਾ ਘਰ ਜਿਹੜਾ ਦੇਖੋ ਇੰਨਾ ਮੂਰਖ ਹੋ ਜਾਂਦਾ, ਇੰਨਾ ਉਹਨੂੰ ਸੋਝੀਹੀਣ ਹੋ ਜਾਂਦਾ ਕਿ ਸਾਰੀ ਜ਼ਿੰਦਗੀ ਦੀ ਕਮਾਈ ਲਾ ਕੇ ਜਿਹੜਾ ਘਰ ਬਣਾਇਆ ਹੋਇਆ ਹੁੰਦਾ ਨਾ, ਸਾਰੀ ਜ਼ਿੰਦਗੀ ਦੀ ਕਮਾਈ ਲਾ ਕੇ ਘਰ ਬਣਾਉਂਦਾ ਤੇ ਸ਼ਰਾਬ ਪੀ ਕੇ ਐਸੀ ਸੋਝੀ, ਐਸੀ ਮੱਤ ਮਾਰੀ ਜਾਂਦੀ ਆ ਕਿ ਜਿਹੜਾ ਸਾਰੀ ਜ਼ਿੰਦਗੀ ਦੀ ਕਮਾਈ ਨਾਲ ਘਰ ਬਣਾਇਆ ਹੁੰਦਾ, ਉਸ ਘਰ ਨੂੰ ਵੀ ਭੁੱਲ ਜਾਂਦਾ, ਲੋਕੀ ਛੱਡ ਕੇ ਜਾਂਦੇ ਨੇ ਘਰ। ਵਾਹਿਗੁਰੂ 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 ਵਾਹਿਗੁਰੂ। ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ। ਜਿਤ ਪੀਤੇ ਖਸਮ ਵਿਸਰੇ, ਦਰਗਾਹ ਮਿਲੇ ਸਜਾਏ। ਜਿਹਦੇ ਪੀਣ ਨਾਲ ਵਾਹਿਗੁਰੂ ਭੁੱਲ ਜਾਂਦਾ, ਮਨੁੱਖ ਸ਼ਰਾਰਤੀ ਹੋ ਜਾਂਦਾ ਤੇ ਉਹ ਉਹਨੂੰ ਦਰਗਾਹ ਦੇ ਵਿੱਚ ਵੀ, ਦੁਨੀਆ ਵਿੱਚ ਤਾਂ ਉਹਦੀ ਉਹਦੀ ਭੰਡੀ ਹੁੰਦੀ ਆ, ਦਰਗਾਹ ਇੱਥੇ ਤਾਂ ਖੁਆਰ ਹੁੰਦਾ ਹੀ ਆ, ਦਰਗਾਹ ਵਿੱਚ ਵੀ ਪਰਮਾਤਮਾ ਦੇ ਦਰ ਤੋਂ ਵੀ ਉਹਨੂੰ ਧੱਕੇ ਪੈਂਦੇ ਨੇ। ਜਿਤ ਪੀਤੇ ਖਸਮ ਵਿਸਰੇ, ਦਰਗਾਹ ਮਿਲੇ ਸਜਾਏ, ਐਸਾ ਮੱਦ ਪੂਲ ਨਾ ਪੀਚਈ, ਝੂਠਾ ਮਦ ਮੂਲ ਨਾ ਪੀਚੇ, ਜੇ ਕਾ ਪਾਰ ਵਸਾਏ। ਉਹ ਭਾਈ ਜਿਹੜਾ ਤੁਹਾਡੀ ਜ਼ਿੰਦਗੀ ਨੂੰ ਖਰਾਬ ਕਰ ਦੇਵੇ, ਖੁਆਰ ਕਰ ਦੇਵੇ, ਬੇਇੱਜ਼ਤ ਕਰ ਦੇਵੇ, ਸਮਾਜ ਵਿੱਚ, ਸੰਸਾਰ ਵਿੱਚ, ਪਰਿਵਾਰ ਵਿੱਚ ਤੁਹਾਡਾ ਕੋਈ ਦੇਖੋ ਜਿਹੜਾ ਸ਼ਰਾਬੀ ਬੰਦਾ ਹੋਵੇ, ਉਹਨੂੰ ਕੋਈ ਰਿਸ਼ਤੇਦਾਰ ਮੂੰਹ ਲਾਉਂਦਾ, ਉਹਨੂੰ ਕੋਈ ਚੰਗਾ ਸਮਝਦਾ, ਉਹਨੂੰ ਕੋਈ ਵੀ ਬੰਦਾ ਉਹਦੇ ਨਾਲ ਉਹਦੀ ਸਲਾਹ ਲੈਂਦਾ ਕੋਈ ਉਹਦੀ ਕਿਸੇ ਕੰਮ ਕਰਨ ਦੇ ਵਿੱਚ, ਭਾਵ ਉਹਨੂੰ ਨਖਿੱਧ ਮੰਨਿਆ ਜਾਂਦਾ ਜਿਹੜਾ ਸ਼ਰਾਬ ਪੀਂਦਾ। ਤੇ ਮਹਾਰਾਜ ਕਹਿੰਦੇ ਝੂਠਾ ਮਦ ਮੂਲ ਨਾ ਪੀਚੇ, ਜੇ ਕਾ ਪਰ ਵਸਾਏ। ਭਾਈ ਜਿਹੜਾ ਤੈਨੂੰ ਖੁਆਰ ਕਰਦਾ, ਜਿਹੜਾ ਦਰ ਲੋਕ ਪਰਲੋਕ ਤੇ ਤੁਹਾਨੂੰ ਧੱਕੇ ਖਵਾਉਂਦਾ, ਤੁਹਾਡਾ ਮੂੰਹ ਕਾਲਾ ਕਰਾਉਂਦਾ ਦੁਨੀਆ ਵਿੱਚ ਵੀ ਤਾਂ ਸੰਸਾਰ ਤੇ ਨਿਰੰਕਾਰ ਦੋਨੇ ਥਾਈਂ, ਇੱਦਾਂ ਦਾ ਇਹ ਨਸ਼ਾ ਝੂਠਾ ਜਿਹੜਾ ਇਹ ਜੇ ਬਿਲਕੁਲ ਨਹੀਂ ਕਰਨਾ ਚਾਹੀਦਾ ਝੂਠਾ ਨਸ਼ਾ। ਤੇ ਜਿਹੜਾ ਸੱਚਾ ਨਸ਼ਾ ਕੀ ਆ, ਸੱਚ ਦੇ ਅਮਲੀ ਕਿਹੜੇ ਆ? ਮਹਾਰਾਜ ਕਹਿੰਦੇ ਭਾਈ ਦੁਰਮਤ ਮਦ ਜੋ ਪੀਵਤੇ, ਬਿਖਲੀ ਪਤ ਕਮਲੀ, ਰਾਮ ਰਸਾਇਣ ਜੋ ਰਤੇ, ਨਾਨਕ ਸੱਚ ਅਮਲੀ। ਓਏ ਭਾਈ ਜਿਹੜੇ ਝੂਠਾ ਝੂਠਾ ਮਦ, ਖੋਟੀ ਦੁਰਮਤ ਮਦ ਜੋ ਪੀਵਤੇ, ਜਿਹੜਾ ਖੋਟੀ ਮੱਤ ਨੂੰ ਮੱਤ ਨੂੰ ਖਰਾਬ ਕਰਨੇ ਵਾਲਾ, ਅਕਲ ਮਾਰ ਦੇਣ ਵਾਲਾ ਨਸ਼ਾ ਪੀਂਦੇ ਨੇ ਨਾ, ਉਹ ਦੁਰਾਚਾਰੀ ਹੋ ਜਾਂਦੇ ਨੇ, ਉਹ ਕਰੈਕਟਰ ਲੈਸ ਹੋ ਜਾਂਦੇ ਨੇ, ਉਹ ਲੋਕਾਂ ਤੋਂ ਲੋਕ ਤੇ ਪਰਲੋਕ ਦੋਵੇਂ ਥਾਈਂ ਧੱਕੇ ਪੈਂਦੇ ਨੇ ਉਹਨਾਂ ਨੂੰ। ਦੁਰਮਤ ਮਦ ਜੋ ਪੀਵਤੇ, ਬਿਖਲੀ ਪਤ ਕਮਲੀ, ਪਰ ਨਾਲ ਕਹਿ ਤਾ ਰਾਮ ਰਸਾਇਣ ਜੋ ਰਤੇ, ਨਾਨਕ ਸੱਚ ਅਮਲੀ। ਮਹਾਰਾਜ ਕਹਿੰਦੇ ਭਾਈ ਜਿਹੜੇ ਵਾਹਿਗੁਰੂ ਦੇ ਨਾਮ ਦੇ ਰਸ ਵਿੱਚ ਰਚੇ ਹੋਏ ਨੇ ਨਾ, ਜਿਹੜੇ ਨਾਮ ਦਾ ਰਸਾ ਪੀਂਦੇ ਨੇ, ਜਿਹੜੇ ਨਾਮ ਦੇ ਵਿੱਚ ਨਾਮ ਦੀ ਮਸਤੀ ਆ, ਜਿਨ੍ਹਾਂ ਨੂੰ ਨਾਮ ਦਾ ਨਸ਼ਾ ਚੜ੍ਹਿਆ ਹੋਇਆ ਆ, ਉਹ ਕਹਿੰਦੇ ਅਸਲ ਦੇ ਵਿੱਚ ਅਸਲ ਅਸਲੀ ਅਮਲੀ ਉਹ ਆ, ਸੱਚੇ ਅਮਲੀ ਉਹ ਆ, ਉਹ ਸੱਚੇ ਅਮਲੀ ਆ। ਹੈ ਉਹ ਵੀ ਅਮਲੀ ਆ, ਪਰ ਉਹ ਸੱਚੇ ਅਮਲੀ ਆ। ਉਹ ਝੂਠਾ ਮਦ ਮੂਲ ਨਾ ਪੀਚਈ, ਉਹ ਝੂਠਾ ਨਾ ਰਸ ਨਹੀਂ ਪੀਂਦੇ, ਉਹ ਉਹ ਅਸਲੀ ਰਸ ਪੀਂਦੇ ਨੇ ਜਿਹੜਾ ਦੁਨੀਆ 'ਤੇ ਅਸੀਂ ਪੀਣ ਵਾਸਤੇ ਆਏ ਆ। ਜਿਹੜਾ ਪੀ ਕੇ ਫਿਰ ਬੰਦ ਬੰਦ ਕਟਵਾ ਸਕਦਾ, ਖੋਪਰੀਆਂ ਲੁਹਾ ਸਕਦਾ, ਆਰਿਆਂ ਨਾਲ ਚਿਰਾ ਸਕਦਾ, ਚਰਖੜੀਆਂ 'ਤੇ ਚੜ੍ਹ ਸਕਦਾ, ਜਿਉਂਦਾ ਸੜ ਸਕਦਾ, ਉਹ ਪੁੱਠਾ ਲਾ ਪੁੱਠੀਆਂ ਖੱਲਾਂ ਲੁਹਾ ਸਕਦਾ, ਜੰਡ ਨਾਲ ਬੰਨ੍ਹ ਕੇ ਸੜਵਾ ਸਕਦਾ, ਭੱਠੀਆਂ 'ਚ ਝੋਕਿਆ ਜਾ ਸਕਦਾ, ਪਰ ਨਸ਼ਾ ਨਹੀਂ ਉਤਰ ਸਕਦਾ। ਵਾਹਿਗੁਰੂ ਵਾਹਿਗੁਰੂ। ਐਸਾ ਨਸ਼ਾ ਆ ਜਿਹੜਾ ਜਿਹਨੂੰ ਮਹਾਰਾਜ ਕਹਿੰਦੇ ਰਾਮ ਰਸਾਇਣ ਜੁਰਤ ਤੇ ਨਾਨਕ ਸੱਚ ਅਮਲੀ। ਮਹਾਰਾਜ ਨੂੰ ਦੋ ਵਾਰੀ ਸ਼ਰਾਬ ਪੇਸ਼ ਕੀਤੀ ਗਈ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ। ਇੱਕ ਵਾਰੀ ਤਾਂ ਬਾਬਰ ਨੇ ਜਦੋਂ ਚੱਕੀਆਂ ਆਪੇ ਹੀ ਚੱਲ ਪਈਆਂ ਸੀ ਨਾ ਐਮਨਾਬਾਦ ਦੀ ਜੇਲ੍ਹ ਦੇ ਵਿੱਚ, ਉੱਥੇ ਮਹਾਰਾਜ ਨੇ ਕੌਤਕ ਵਰਤਾਇਆ ਸੀ। ਕਈ ਕਹਿ ਦਿੰਦੇ ਜੀ ਗੈਰ ਕੁਦਰਤੀ, ਗੈਰ ਕੁਦਰਤੀ ਵਰਤਾਰਾ ਵਰਤਾਇਆ, ਇਹ ਗੈਰ ਕੁਦਰਤੀ ਆ, ਚੱਕੀਆਂ ਆਪੇ ਨਹੀਂ ਚੱਲ ਸਕਦੀਆਂ, ਆਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਉਹ ਗੁਰਮੁਖੋ ਸਭ ਕੁਝ ਹੋ ਸਕਦਾ, ਗੁਰੂ ਚਾਹੇ ਤਾਂ ਗੁਰੂ ਕੀ ਨਹੀਂ ਕਰ ਸਕਦਾ। ਗੁਰੂ ਨੇ ਹਰ ਥਾਂ 'ਤੇ ਕੌਤਕ ਵਰਤਾਇਆ ਜਾ ਕੇ, ਕੋਈ ਐਸੀ ਗੱਲ ਕੀਤੀ ਜਿਹੜੀ ਗੈਰ ਕੁਦਰਤੀ ਹੋਵੇ, ਤਦੇ ਤਾਂ ਲੋਕੀ ਅਚੰਭੇ 'ਚ ਹੋ ਕੇ ਗੁਰੂ ਸਾਹਿਬ ਵੱਲ ਨੂੰ ਤਵੱਜੋ ਦਿੰਦੇ ਸਨ ਵੀ ਗੁਰੂ ਨੇ ਆਹ ਗੱਲ ਇੱਦਾਂ ਕਰ ਦਿੱਤੀ ਹੈ। ਹੁਣ ਵੀ ਦੇਖ ਲਓ, ਜੇ ਕਿਸੇ ਕੋਲ ਹੁਣ ਤਾਂ ਹੈ ਹੀ ਨਹੀਂ ਕਿਸੇ ਕੋਲ, ਕਿਉਂਕਿ ਬੰਦਗੀ ਹੈ ਨਹੀਂ, ਤਾਂ ਕਿਸੇ ਕੋਲ ਰਿੱਧੀ ਸਿੱਧੀ ਹੈ ਨਹੀਂ, ਕਿਸੇ ਕੋਲ ਕਲਾ ਨਹੀਂ ਵਰਤਦੀ, ਕਿਸੇ ਕੋਲ ਵੀ ਕਲਾ ਵਰਤਾਉਣ ਦੀ ਸ਼ਕਤੀ ਹੈ ਨਹੀਂ। ਆ ਜਿੰਨੇ ਤੁਰੇ ਫਿਰਦੇ ਨੇ ਬਾਬੇ, ਕਿਉਂਕਿ ਕੀ ਜੀਵਨ ਹੀ ਹੈ ਨਹੀਂਗਾ। ਅਤੇ ਬਾਬੇ ਨੇ ਜਦੋਂ ਉਦੋਂ ਫਿਰ ਐਮਨਾਬਾਦ ਦੀ ਜੇਲ੍ਹ ਦੇ ਵਿੱਚ ਜਦੋਂ ਕੌਤਕ ਵਰਤਾਇਆ ਤਾਂ ਤਦੇ ਹੀ ਇੰਨੇ ਕੈਦੀਆਂ ਦੇ ਵਿੱਚੋਂ ਫਿਰ ਬਾਬਰ ਜਿਹੜਾ ਸੀ ਉਹ ਖਾਸ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਆਪਣੇ ਮਹਿਲਾਂ ਵਿੱਚ ਨਾਲ ਲੈ ਕੇ ਗਿਆ। ਉੱਥੇ ਕੈਦੀ ਤਾਂ ਬਹੁਤ ਸੀਗੇ, ਤਾਂ ਇਕੱਲੇ ਮਹਾਰਾਜ ਨੂੰ ਹੀ ਕਿਉਂ ਲੈ ਕੇ ਗਿਆ? ਕਈ ਕਹਿੰਦੇ ਜੀ ਮਹਾਰਾਜ ਨਾਲ ਵਿਚਾਰ ਕਰਨੇ ਸੀਗੇ, ਉਹ ਵਿਚਾਰ ਬਹੁਤ ਵਧੀਆ ਕਰਦੇ ਸੀ। ਉਹ ਯਾਰ ਵਿਚਾਰ ਤਾਂ ਵਿਚਾਰ ਤਾਂ ਤਦੇ ਹੀ ਕਰਨ ਲੱਗਣਗੇ ਨਾ ਸਾਡੇ ਨਾਲ ਜੇ ਅਸੀਂ ਆਪਣੇ ਵੱਲ ਨੂੰ ਉਹਨਾਂ ਦੀ ਤਵੱਜੋ ਦਵਾਵਾਂਗੇ, ਕੋਈ ਐਸਾ ਕਰਮ ਕਰਾਂਗੇ ਜਿਹਦੇ ਨਾਲ ਉਹਨਾਂ ਦੀ ਉਚੇਚੀ ਸਾਡੇ ਵੱਲ ਨੂੰ ਖਿੱਚ ਪਵੇ। ਅਤੇ ਬਾਬੇ ਨੇ ਉਹ ਖਿੱਚ ਪਵਾਈ ਚੱਕੀਆਂ ਚਲਾ ਕੇ। ਤਾਂ ਜਿਸ ਵੇਲੇ ਲੈ ਕੇ ਗਏ ਤਾਂ ਫਿਰ ਉਹ ਬਾਬਰ ਨੇ ਵੀ ਉਹਨਾਂ ਨੂੰ ਸ਼ਰਾਬ ਦਾ ਜਾਮ ਇੱਕ ਪੈਗ ਪੇਸ਼ ਕੀਤਾ। ਅਤੇ ਮਹਾਰਾਜ ਆਖਣ ਲੱਗੇ ਸੀ, ਇਹ ਭਾਈ ਕਿਉਂ ਬਾਬਰ ਤੂੰ ਕੀ ਸੋਚਦਾ ਆਪਣੀ ਜ਼ਿੰਦਗੀ ਬਾਰੇ? ਤਾਂ ਬਾਬਰ ਨੇ ਕਿਹਾ ਸੀ, ਮੈਂ ਸੋਚਦਾ ਬਾਬਰ ਬਾ ਐਸ਼ ਗੋਸ਼ ਕਿ ਦੁਨੀਆ ਦੁਬਾਰਾ ਨੇਸਤ। ਕਹਿੰਦੇ ਮੈਂ ਕਹਿੰਦਾ ਬਾਬਰ ਐਸ਼ ਕਰ, ਮੁੜ ਕੇ ਦੁਨੀਆ 'ਤੇ ਨਹੀਂ ਆਉਣਾ, ਐਸ਼ ਕਰ, ਜ਼ਿੰਦਗੀ ਹੰਢਾ ਐਸ਼ ਕਰਕੇ। ਤਾਂ ਮਹਾਰਾਜ ਹੱਸੇ, ਆਖਣ ਲੱਗੇ ਭਾਈ ਇੱਦਾਂ ਨਹੀਂ। ਆਖਣ ਲੱਗੇ ਬਾਬਰ ਬਾ ਹੋਸ਼ ਗੋਸ਼ ਕਿ ਆਲਮ ਦੁਬਾਰਾ ਨੇਸਤ। ਉਹ ਭਾਈ ਹੇ ਬਾਬਰ ਐਸ਼ ਨਾ ਕਰ, ਹੋਸ਼ ਕਰ। ਕਿਉਂ? ਕਿਉਂਕਿ ਤੂੰ ਮੁੜ ਕੇ ਦੁਨੀਆ 'ਤੇ ਨਹੀਂ ਆਉਣਾ, ਇੱਕ ਵਾਰੀ ਚਲਿਆ ਗਿਆ ਨਾ, ਇਹ ਮੁੜ ਕੇ ਮਨੁੱਖਾ ਜਨਮ ਨਹੀਂ ਮਿਲਣਾ। ਬਹੁਤ ਜਨਮ ਭਰਮਤ ਤੈਂ ਹਾਰਿਓ, ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਕਹੋ ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ।
ਵਾਹਿਗੁਰੂ ਵਾਹਿਗੁਰੂ। ਤੇਗ ਬਹਾਦਰ ਸਾਹਿਬ ਜੀਆਂ ਦਾ ਬਚਨ ਸੀ, ਮੇਰੇ ਮਨ ਚੋਂ ਵਿਸਰ ਗਿਆ। ਮਹਾਰਾਜ ਆਖਣ ਲੱਗੇ, ਗੁਰਮੁਖਾ, ਇਹ ਜਿਹੜਾ ਇਹ ਜਿਹੜਾ ਜਨਮ ਆ, ਇਹ ਮੁੜ ਕੇ ਨਹੀਂ ਮਿਲਣਾ। ਤੇ ਇਹ ਇੱਥੇ ਪਹਿਲੀ ਵਾਰੀ ਮਹਾਰਾਜ ਨੂੰ ਸ਼ਰਾਬ ਪੇਸ਼ ਕੀਤੀ ਗਈ। ਦੂਸਰੀ ਵਾਰੀ ਜਦੋਂ ਭਰਥਰ ਜੋਗੀਆਂ ਜੋਗੀਆਂ ਨਾਲ ਗੱਲਬਾਤ ਹੋਈ ਨਾ, ਭਰਥਰ ਜੋਗੀ ਅਸੀਂ ਜਾਣਦੇ ਹਾਂ ਭਰਥਰੀ ਜੋਗੀ ਨੂੰ, ਜਿਹੜੀ ਕਾਫੀ ਚਰਚਾ ਆ ਉਹਦੀ ਆਪਣੇ ਪੰਜਾਬ ਵਿੱਚ ਤੇ ਮੰਨਦੇ ਆ ਉਹਨੂੰ ਲੋਕੀ। ਤੇ ਉਹਦੇ ਨਾਲ ਜਦੋਂ ਮਹਾਰਾਜ ਦੀ ਵਿਚਾਰ ਹੋਈ ਆ, ਮਹਾਰਾਜ ਉਹਨੂੰ ਮਿਲੇ ਆ, ਤਾਂ ਉਹਨੇ ਵੀ ਸ਼ਰਾਬ ਦਾ ਪੇਸ਼ ਕੀਤਾ ਸੀ ਪਿਆਲਾ। ਤਾਂ ਮਹਾਰਾਜ ਕਹਿੰਦੇ ਸੀ, ਭਾਈ ਇਹ ਕਿਉਂ? ਕਹਿੰਦਾ ਜੀ ਪੀ ਕੇ ਸੁਰਤ ਚੜ੍ਹਦੀ ਆ, ਮਨ ਐਨ ਮਤਵਾਲਾ ਹੋ ਜਾਂਦਾ। ਤੇ ਮਹਾਰਾਜ ਆਖਣ ਲੱਗੇ ਸੀ, ਗੁਰਮੁਖ ਪਿਆਰਿਆ, ਇਹ ਬਣਾਈ ਕਿੱਦਾਂ? ਆਖਣ ਲੱਗੇ ਸੀ ਜੀ ਗੁੜ ਦੀ ਕੱਢੀ ਆ। ਇਹ ਗੁੜ ਵਾ, ਗੁੜ ਨੂੰ ਅਸੀਂ ਭਾਂਡੇ 'ਚ ਪਾਉਂਦੇ ਹਾਂ, ਫਿਰ ਉਹਨੂੰ ਉਹਦੀ ਲਾਹਣ ਬਣਦੀ ਆ, ਫਿਰ ਲਾਹਣ ਨੂੰ ਅਸੀਂ ਥੱਲੇ ਭਾਂਡੇ 'ਚ ਪਾ ਕੇ ਭੱਠੀ ਬਾਲਦੇ ਹਾਂ, ਭੱਠੀ ਥੱਲੇ ਅੱਗ ਬਾਲਦੇ ਹਾਂ, ਫਿਰ ਉੱਤੋਂ ਦੀ ਇੱਕ ਪਾਈਪ ਲਾਉਂਦੇ ਹਾਂ, ਉਹ ਪਾਈਪ ਨੂੰ ਫਿਰ ਜਿਹੜਾ ਆ ਉਹਦੇ ਉੱਤੇ ਠੰਡਾ ਪੋਚਾ, ਉਹਦੇ 'ਤੇ ਠੰਡਾ ਪਾਣੀ ਫੇਰਦੇ ਹਾਂ, ਪੋਚਾ ਉਹ ਪਾਈਪ ਨੂੰ ਠੰਡਾ ਕਰਦੇ ਹਾਂ, ਅਤੇ ਉਹਦੇ ਵਿੱਚ ਦੀ ਫਿਰ ਪਾਈਪ ਵਿੱਚ ਜਿਹੜੀ ਭਾਫ ਉਹ ਪਾਣੀ ਬਣ ਕੇ ਮੂਹਰੇ ਬੋਤਲ ਵਿੱਚ ਚੋਂਦੀ ਆ, ਤਾਂ ਉਹ ਸ਼ਰਾਬ ਬਣਦੀ ਆ, ਉਹ ਪੀ ਕੇ ਫਿਰ ਅਸੀਂ ਮਸਤੀ ਚੜਾਉਂਦੇ ਹਾਂ। ਤਾਂ ਮਹਾਰਾਜ ਨੇ ਆਖਿਆ ਸੀ, ਗੁਰਮੁਖ ਪਿਆਰਿਆ, ਮੈਂ ਵੀ ਸ਼ਰਾਬ ਪੀਂਦਾ ਆ। ਆਖਣ ਲੱਗੇ ਜੀ ਤੁਸੀਂ? ਕਹਿੰਦੇ ਵੀ ਤੂੰ ਵੀ ਆਹ ਪੀਆ ਕਰ। ਕਿਹੜੀ ਮਹਾਰਾਜ? ਆਖਣ ਲੱਗੇ, ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ, ਭਾਟੀ ਭਵਨ ਪ੍ਰੇਮ ਘਰ ਪੋਚਾ, ਇਹ ਤਰ੍ਹਾਂ ਅਮੀਓ ਚੁਆਈਐ। ਆਖਣ ਲੱਗੇ ਭਾਈ ਗੁਰੂ ਦੇ ਗਿਆਨ ਨੂੰ ਵਾਹਿਗੁਰੂ ਦੇ ਨਾਲ ਸਾਂਝ ਪਾਉਣੀ, ਜਿਹੜੀ ਗੁਰੂ ਦਾ ਗਿਆਨ ਆ ਨਾ, ਗੁੜ ਕਰ ਗਿਆਨ, ਗਿਆਨ ਨੂੰ ਗੁਰੂ ਗੁੜ ਬਣਾ, ਗਿਆਨ ਨੂੰ ਗੁੜ ਬਣਾ, ਧਿਆਨ ਕਰ ਧਾਵੈ, ਵਾਹਿਗੁਰੂ ਦੇ ਨਾਲ ਗੁਰੂ ਦੇ ਸ਼ਬਦ ਵਿੱਚ ਸੁਰਤ ਜੋੜ ਕੇ ਪਰਮਾਤਮਾ ਨਾਲ ਇੱਕਮਿਕਤਾ ਬਣਾਉਣੀ, ਇਹਨੂੰ ਗੁੜ ਕਰ ਗਿਆਨ ਧਿਆਨ ਕਰ ਧਾਵੈ। ਧਾਵੈ ਮਤਲਬ ਹੁੰਦਾ ਹੈ ਮਹੂਆ। ਇੱਕ ਮਹਾਰਾਸ਼ਟਰ ਵਿੱਚ, ਗੁਜਰਾਤ ਵਿੱਚ ਮਹੂਏ ਦੇ ਫੁੱਲ ਹੁੰਦੇ, ਇੱਕ ਦਰਖਤ ਹੁੰਦਾ, ਉਹਨੂੰ ਮਹੂਏ ਦੇ ਫੁੱਲ ਲੱਗਦੇ ਆ, ਮਹੂਆ ਕਹਿੰਦੇ ਉਹਨੂੰ, ਫੁੱਲ ਲੱਗਦੇ, ਜਿਹੜੇ ਪੱਕ ਜਾਂਦੇ ਚੀਕਣੇ ਚੀਕਣੇ ਹੁੰਦੇ, ਜਿੱਦਾਂ ਗੁੜ ਵਰਗੀ ਮਿਠਾਸ ਹੁੰਦੀ ਉਹਨਾਂ 'ਚ। ਉੱਧਰ ਉਹ ਮਹੂਏ ਦੀ ਦਾਰੂ ਬਣਦੀ ਸੀ। ਤਾਂ ਮਹਾਰਾਜ ਨੇ ਕਿਹਾ ਗੁੜ ਕਰ ਗਿਆਨ ਧਿਆਨ ਕਰ ਧਾਵੈ, ਉਹ ਵਾਹਿਗੁਰੂ ਦੇ ਨਾਲ ਸੁਰਤ ਜੋੜਨੀ ਆ, ਉਹਨੂੰ ਮਹੂਆ ਬਣਾ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕੱਸ ਪਾਈਐ। ਫਿਰ ਉਹ ਜਿੱਲੇ ਉਹ ਕਹਿੰਦਾ ਸੀ ਕਿੱਕਰ ਦਾ ਸੱਕ ਪਾਉਂਦੇ ਆ, ਫਿਰ ਉਹ ਰੰਗ ਚੜ੍ਹ ਜਾਂਦਾ, ਲਾਲ ਰੰਗ ਦੀ ਹੋ ਜਾਂਦੀ, ਰੰਗ ਚੜਾਉਣ ਨੂੰ ਕਿੱਕਰ ਦਾ ਸੱਕ ਪਾਉਂਦੇ ਆ ਵਿੱਚ। ਤੇ ਮਹਾਰਾਜ ਕਹਿੰਦੇ ਸੀ ਭਾਈ ਉੱਚੇ ਆਚਰਣ ਨੂੰ ਨਾ, ਆਪਣੇ ਹਾਈ ਕਰੈਕਟਰ ਨੂੰ, ਉੱਚੇ ਆਚਰਣ ਨੂੰ ਕਿੱਕਰ ਦਾ ਸੱਕ ਬਣਾ ਕੇ ਵਿੱਚ ਪਾ। ਫਿਰ ਜੇ ਉੱਚਾ ਆਚਰਣ ਹੋਊਗਾ, ਭਾਵ ਕਿੱਕਰ ਦੇ ਸੱਕ ਨਾਲ ਜਿਵੇਂ ਸ਼ਰਾਬ ਲਾਲ ਹੋ ਜਾਂਦੀ ਨਾ, ਰੰਗ ਬਦਲ ਜਾਂਦਾ, ਜਿਸ ਵੇਲੇ ਤੂੰ ਗੁਰੂ ਦਾ ਗਿਆਨ ਹਾਸਲ ਕਰਕੇ ਪਰਮਾਤਮਾ ਦੇ ਚਰਨਾਂ ਨਾਲ ਸੁਰਤ ਜੋੜੇਗਾ, ਤਾਂ ਤੇਰੀ ਜੁੜੀ ਹੋਈ ਸੁਰਤ ਦੇ ਵਿੱਚ ਕਰੈਕਟਰ ਉੱਚਾ ਆਚਰਣ ਹੋਵੇਗਾ ਨਾ ਤੇਰਾ, ਵਿਕਾਰਾਂ ਦੀ ਛੋਹ ਤੋਂ ਅਲੱਗ ਹੋਵੇਗਾ, ਵਿਕਾਰਾਂ ਦੇ ਅਸਰ ਤੋਂ ਉੱਤੇ ਹੋਵੇਗਾ। ਤੇ ਆਖਣ ਲੱਗੇ ਫਿਰ ਤੇਰੇ ਵਿੱਚ ਵੀ, ਤੇਰੇ ਉੱਤੇ ਵੀ ਨਾਮ ਦਾ ਭਗਤੀ ਦਾ ਰੰਗ ਚੜ੍ਹੇਗਾ, ਫਿਰ ਤੇਰਾ ਵੀ ਰੰਗ, ਜੀਵਨ ਦਾ ਰੰਗ ਬਦਲ ਜਾਏਗਾ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ, ਭਾਠੀ ਭਵਨ, ਭਵਨ ਨਾਮ ਹੁੰਦਾ ਸਰੀਰ ਦਾ। ਭਾ ਕਹਿੰਦਾ ਉਹ ਜੋਗੀ ਨੇ ਕਿਹਾ ਸੀ ਨਾ ਭੱਠੀ ਬਣਾਉਂਦੇ, ਭੱਠੀ ਵਿੱਚ ਫਿਰ ਅੱਗ ਬਾਲਦੇ ਆ। ਆਖਣ ਲੱਗਿਆ ਜਿਹੜਾ ਤੇਰਾ ਸਰੀਰ ਵਾ ਇਹਨੂੰ ਭੱਠੀ ਬਣਾ।
ਤੇ ਇਹਦੇ ਵਿੱਚ ਜਿਹੜਾ ਸਰੀਰਕ ਮੋਹ ਆ ਨਾ, ਇਹ ਸਰੀਰ ਦਾ ਹੀ ਮੋਹ ਆ ਜਿਹੜਾ ਸਾਨੂੰ ਅੰਮ੍ਰਿਤ ਵੇਲੇ ਨਹੀਂ ਉੱਠਣ ਦਿੰਦਾ, ਜਿਹੜਾ ਸਾਨੂੰ ਹਾਰਡ ਵਰਕ ਨਹੀਂ ਕਰਨ ਦਿੰਦਾ, ਜਿਹੜਾ ਸਾਨੂੰ ਦੋ ਪੈਰ ਵੀ ਕਿਤੇ ਚੱਲ ਕੇ ਨਹੀਂ ਜਾਣ ਦਿੰਦਾ ਵੀ ਗਰਮੀ ਲੱਗ ਜਾਊਗੀ, ਜਿਹੜਾ ਹਰ ਵਕਤ ਆਪਣੇ ਸਰੀਰ ਨੂੰ ਬਚਾਈ ਜਾਂਦਾ ਨਾ, ਇਹ ਮੋਹ ਆ ਜਿਹਨੇ ਸਾਨੂੰ ਦੁਨੀਆ ਦੇ ਵਿੱਚ ਕਿਸੇ ਕਾਬਲ ਨਹੀਂ ਛੱਡਿਆ ਸਰੀਰ ਦੇ ਮੋਹ ਨੇ। ਜਿਹੜੇ ਸਰੀਰ ਦੇ ਮੋਹ ਤੋਂ ਉੱਤੇ ਉੱਠ ਜਾਂਦੇ ਆ ਨਾ, ਉਹ ਫਿਰ ਜੀਵਨ ਦੇ ਪੰਧ ਨੂੰ ਸਵਾਰਦੇ ਆ। ਪਰ ਅਸੀਂ ਜੀਵਨ ਦੇ ਅਸੀਂ ਸਰੀਰ ਦੇ ਮੋਹ ਵਿੱਚ ਫਸੇ ਹੋਏ ਆ। ਮਹਾਰਾਜ ਕਹਿੰਦੇ ਸਰੀਰ ਨੂੰ ਭੱਠੀ ਬਣਾ ਕੇ, ਭਾਠੀ ਭਵਨ, ਇਹਦੇ ਵਿੱਚ ਫਿਰ ਸਰੀਰ ਦਾ ਮੋਹ ਆ ਨਾ ਜਿਹੜਾ, ਉਹਨੂੰ ਅੱਗ ਬਾਲ ਕੇ ਜਾਲ ਦੇ, ਸਰੀਰ ਦੇ ਮੋਹ ਨੂੰ ਇਸ ਭੱਠੀ ਵਿੱਚ ਪਾ ਕੇ ਜਾਲ ਦੇ, ਭਾਟੀ ਭਵਨ। ਤੇ ਫਿਰ ਪ੍ਰੇਮ ਕਾ ਪੋਚਾ, ਉਹ ਜਿਹੜਾ ਨਾਲੀ ਨੂੰ ਠੰਡੀ ਕਰਨ ਵਾਸਤੇ ਬਰਫ਼ ਜਾਂ ਠੰਡੇ ਪੋਚੇ ਦਾ, ਠੰਡੇ ਪਾਣੀ ਦਾ ਇਸਤੇਮਾਲ ਕਰਦੇ ਨਾ, ਭਾਫ ਨੂੰ ਪਾਣੀ ਬਣਾਉਣ ਵਾਸਤੇ ਨਾਲੀ ਦੇ ਨਾਲੀ ਨੂੰ ਠੰਡੀ ਕਰਦੇ ਆ। ਮਹਾਰਾਜ ਕਹਿੰਦੇ ਫਿਰ ਸਾਰੀ ਖਲਕਤ ਦੇ ਨਾਲ ਪਿਆਰ ਕਰਨਾ, ਵਾਹਿਗੁਰੂ ਦੇ ਸ਼ਬਦ ਦੇ ਨਾਲ ਸੁਰਤ ਜੋੜ ਕੇ, ਉਸ ਗੁਰੂ ਦੇ ਸ਼ਬਦ ਵਿੱਚ ਸੁਰਤ ਜੋੜ ਕੇ ਪੂਰੀ ਖਲਕਤ ਦੇ ਨਾਲ ਪਿਆਰ ਕਰਨਾ, ਆਪਣੀ ਤੇਰੇ ਬਚਨਾਂ ਵਿੱਚ ਵੀ, ਤੇਰੇ ਮਨ ਕਰਕੇ ਵੀ, ਤੇਰੇ ਕਰਮ ਕਰਕੇ ਵੀ, ਮਨ ਬਚ ਕਰਮ ਤਿੰਨੇ ਹੀ ਜਿਹੜੇ ਉਹ ਪ੍ਰੇਮ ਵਾਲੇ ਹੋਣ। ਤੇਰੇ ਬਚਨਾਂ 'ਚੋਂ ਵੀ ਪ੍ਰੇਮ ਟਪਕਦਾ ਹੋਵੇ, ਪਿਆਰ ਹੋਵੇ, ਤੇ ਤੇਰੇ ਮਨ ਦੇ ਵਿੱਚ ਵੀ ਪਿਆਰ ਉਮੜਦਾ ਹੋਵੇ ਖਲਕਤ ਵਾਸਤੇ, ਪਰਉਪਕਾਰ ਕਰਨ ਵਾਸਤੇ, ਤੇ ਤੇਰੀ ਕਰਨੀ ਵਿੱਚ ਜੋ ਕਰ ਰਿਹਾ ਹੋਵੇ ਤੇਰੀ ਕਰਨੀ ਵੀ ਪਿਆਰ ਵਾਲੀ ਹੋਵੇ। ਇਹਨੂੰ ਪੋਚਾ ਬਣਾ ਕੇ ਉਸ ਨਾਲੀ ਦੇ ਉੱਤੇ ਫੇਰ, ਕਿਉਂਕਿ ਪ੍ਰੇਮ ਠੰਡਾ ਹੁੰਦਾ ਆ, ਕ੍ਰੋਧ ਗਰਮ ਹੁੰਦਾ ਨਾ, ਤਮਾ ਗਰਮ ਹੁੰਦੀ ਆ, ਉਹ ਤਾਂ ਅੱਗ ਅੱਗ ਆ। ਪਰ ਜਿਹੜਾ ਪ੍ਰੇਮ ਆ ਨਾ, ਕਿਉਂਕਿ ਪ੍ਰੇਮ ਹੀ ਪਰਮਾਤਮਾ ਦੀ ਭਾਖਿਆ ਆ, ਭਾਸ਼ਾ ਆ। ਮਹਾਰਾਜ ਨੇ ਕਿਹਾ ਨਾ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ, ਕਿ ਉਹ ਵਾਹਿਗੁਰੂ ਦੀ ਜਿਹੜੀ ਭਾਸ਼ਾ ਆ ਨਾ, ਉਹ ਪ੍ਰੇਮ ਆ। ਤੇ ਦਸਵੇਂ ਪਾਤਸ਼ਾਹ ਵੀ ਕਹਿੰਦੇ ਨੇ, ਜਤਰ ਤਤਰ ਦਿਸ਼ਾ ਵਿਸਾ ਹੁਏ ਫੈਲਿਓ ਅਨੁਰਾਗ। ਜਤਰ ਤਤਰ ਭਾਵ ਕਿ ਇੱਥੇ ਆ ਉੱਥੇ, ਹਰ ਥਾਂ ਤੇ ਜਿੱਥੇ ਕਿਤੇ ਪ੍ਰਮਾਤਮਾ ਪਿਆਰ ਦਾ ਰੂਪ ਹੋ ਕੇ ਹਰ ਥਾਂ ਦੇ ਉੱਤੇ ਪਸਰਿਆ ਹੋਇਆ। ਜਿੱਥੇ ਵੀ ਪਿਆਰ ਮੁਹੱਬਤ ਵਾ ਸੰਸਾਰ ਤੇ, ਪਰਿਵਾਰ 'ਚ, ਸਮਾਜ 'ਚ, ਜਿੱਥੇ ਵੀ ਪ੍ਰੇਮ ਆ, ਸਮਝ ਲਓ ਉੱਥੇ ਪ੍ਰਮਾਤਮਾ ਦਾ ਵਾਸਾ ਹੈ। ਤਦੇ ਹੀ ਉੱਥੇ ਖੁਸ਼ੀਆਂ ਖੇੜੇ ਹੁੰਦੇ ਆ ਨਾ, ਤਦੇ ਖੁਸ਼ੀਆਂ ਖੇੜੇ ਹੁੰਦੇ ਆ। ਤੇ ਮਹਾਰਾਜ ਕਹਿੰਦੇ ਇਸ ਪ੍ਰੇਮ ਨੂੰ ਪੋਚਾ ਬਣਾ ਕੇ ਉਸ ਨਾਲੀ ਦੇ ਉੱਤੇ ਫੇਰ, ਤਾਂ ਫੇਰ ਮੂਹਰੇ ਜਿਹੜਾ ਅੰਮ੍ਰਿਤ, ਫੇਰ ਇਹ ਅੰਮ੍ਰਿਤ ਚੋਵੇਗਾ ਮੂਹਰੇ। ਜਿਵੇਂ ਤੁਹਾਡੀ ਸ਼ਰਾਬ ਚੋਂਦੀ ਆ ਨਾ, ਇਹ ਫਿਰ ਉਹ ਅੰਮ੍ਰਿਤ ਚੋਵੇਗਾ। ਜੇ ਤੂੰ ਇਹ ਅੰਮ੍ਰਿਤ ਪੀਵੇਂਗਾ ਨਾ, ਸ਼ਰਾਬ ਤਾਂ ਪੀਤੀ ਹੋਈ ਸਵੇਰ ਤੱਕ ਉਤਰ ਜਾਂਦੀ ਆ, ਫੇਰ ਸੁਰਤ ਡਿੱਗ ਪੈਂਦੀ, ਜਿਹੜਾ ਨਸ਼ਾ ਉਤਰ ਜਾ ਫੇਰ ਪੀਣੀ ਪੈਂਦੀ ਆ। ਪਰ ਜੇ ਕਿਤੇ ਐਦਾਂ ਕੱਢੀ ਹੋਈ ਸ਼ਰਾਬ ਜਿਹੜਾ ਮੂਹਰੇ ਅੰਮ੍ਰਿਤ ਨਿਕਲਣਾ ਨਾ, ਜੇ ਉਹ ਪੀ ਲੇਗਾ ਤੇ ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਫਿਰ ਇੱਦਾਂ ਮਤਵਾਲਾ ਹੋ ਜਾਂਦਾ, ਇੰਨੀ ਉੱਚੀ ਅਵਸਥਾ ਵਿੱਚ ਨਸ਼ਾ ਚੜ੍ਹ ਜਾਂਦਾ, ਫਿਰ ਬੰਦ ਬੰਦ ਕਟਵਾ ਲਾ, ਚਾਹੇ ਖੋਪਰੀਆਂ ਲੁਹਾ ਲਾ, ਚਾਹੇ ਤੱਤੀ ਤਵੀ 'ਤੇ ਬਹਿ ਜਾ, ਚਾਹੇ ਆਰਾ ਫਿਰ ਜਾ, ਚਾਹੇ ਕੁਝ ਹੋ ਜਾਏ, ਫਿਰ ਉਹ ਨਸ਼ਾ ਨਹੀਂ ਉਤਰਦਾ। ਸੋ ਇਸ ਕਰਕੇ ਸਾਨੂੰ ਗੁਰੂ ਸਾਹਿਬ ਨੇ ਇਹ ਹੋਰ ਵੀ ਬਹੁਤ ਬਚਨ ਨੇ, ਹੋਰ ਵੀ ਬੜੇ ਬਚਨ ਨੇ, ਪਰ ਵੀਡੀਓ ਬਹੁਤ ਲੰਮੀ ਹੋ ਜਾਂਦੀ ਆ, ਇਸ ਕਰਕੇ ਬਹੁਤਾ ਜ਼ਿਆਦਾ ਵਿਚਾਰ ਨਹੀਂ ਕੀਤਾ ਜਾ ਸਕਦਾ। ਕਈ ਭੈਣ ਭਾਈ ਮੇਰੇ ਕਹਿੰਦੇ ਨੇ ਕਿ ਤੁਸੀਂ ਲੰਬੀ ਵਿਚਾਰ ਕਰਿਆ ਕਰੋ, ਪਰ ਲੰਮੀ ਵਿਚਾਰ ਫਿਰ ਸੁਣਦਾ ਨਹੀਂ ਕੋਈ।
ਕਿਉਂਕਿ ਉਹਨਾਂ ਕੋਲ, ਲੋਕਾਂ ਕੋਲ ਟਾਈਮ ਹੀ ਹੈ ਨਹੀਂ ਸੰਗਤ ਕੋਈ ਇੰਨਾ ਸੁਣਨ ਦਾ। ਹਾਂ, ਕੋਈ ਨਾਟਕ ਹੋਵੇ, ਕੋਈ ਚੇਟਕ ਹੋਵੇ, ਕੋਈ ਉਹ ਤਾਂ ਭਾਵੇਂ ਘੰਟੇ ਘੰਟੇ ਦਾ ਹੋਵੇ, ਮੇਰੇ ਦੇਖਣ ਵਿੱਚ ਵੀ ਆਉਂਦਾ, ਇਹ ਦੇਖਦਾ ਮੈਂ ਬਹੁਤਿਆਂ ਨੂੰ, ਭਾਵੇਂ ਘੰਟਾ ਘੰਟਾ ਹੋਵੇ, ਸਾਰਾ ਨੈਟ ਉੱਡ ਜਾਏ, ਪਰ ਉਹਦਾ ਰਸ ਜ਼ਰੂਰ ਲੈਣਾ। ਪਰ ਜਿਹੜੀ ਕੋਈ ਗੁਰਮਤਿ ਦੀ ਗੱਲ, ਕੋਈ ਜੀਵਨ ਨੂੰ ਸੌਖਾ ਕਰਨ ਵਾਲੀ, ਕੋਈ ਖੁਸ਼ੀਆਂ ਖੇੜੇ ਵਰਤਾਉਣ ਵਾਲੀ ਗੱਲ ਆ, ਉਹ ਨਹੀਂ ਸੁਣਨੀ। ਇੱਕ ਭੈਣ ਜੀ ਉਹਨਾਂ ਨੇ, ਸਾਡੇ ਖਾਲਸਾ ਜੀ ਨੇ ਕਿਹਾ ਸੀ ਵੀ ਜੇਠ ਮਹੀਨੇ ਦੀ ਜਾਂ ਸੰਗਰਾਂਦ ਵਾਲੇ ਦਿਨ ਵਿਚਾਰ ਕਰਿਆ ਕਰੋ ਮਹੀਨੇ ਦੀ। ਪਰ ਗੁਰਮੁਖੋ, ਵਿਚਾਰ ਕਰਨ ਵਾਸਤੇ ਜਿਹੜੀ ਵਿਚਾਰ ਆ ਨਾ, ਇਹ ਜਿਹੜਾ ਸ਼ਬਦ ਆ ਉਹ ਗਾਗਰ ਵਿੱਚ ਸਾਗਰ ਵਾ। ਉਹ ਗਾਗਰ ਵਿੱਚ ਸਾਗਰ ਪਾ ਕੇ ਤਾਂ ਕੱਛ 'ਚ ਦੇ ਹੋ ਜਾਂਦੀ ਗਾਗਰ, ਪਰ ਜੇ ਸਾਗਰ ਨੂੰ ਅਸੀਂ ਜ਼ਮੀਨ ਤੇ ਪੁੱਠਾ ਕਰ ਦਈਏ, ਗਾਗਰ ਡੋਲੀਏ, ਭਾਵ ਉਹ ਸ਼ਬਦ ਜਿਹੜਾ ਆ ਉਹ ਗਾਗਰ ਵਿੱਚ ਸਾਗਰ ਵਾ, ਤੇ ਜਿੱਲੇ ਸਾਗਰ ਨੂੰ ਬਾਹਰ ਕੱਢੀਏ ਗਾਗਰ ਚੋਂ, ਭਾਵ ਉਹਦੀ ਵਿਆਖਿਆ ਕਰੀਏ, ਤਾਂ ਸਾਗਰ ਜਿਹੜਾ ਆ ਉਹ ਧਰਤੀ ਦੇ ਦਸ ਹਿੱਸੇ ਕਵਰ ਕਰ ਲੈਂਦਾ, ਦਸਾਂ ਹਿੱਸਿਆਂ 'ਚ ਫੈਲ ਜਾਂਦਾ। ਇੰਨੀ ਵਿਆਖਿਆ ਇੰਨੀ ਖੁੱਲ੍ਹੀ ਹੁੰਦੀ ਆ, ਤਾਂ ਕੁਝ ਪੱਲੇ ਪੈਂਦਾ। ਸੋ ਇਸ ਕਰਕੇ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।